ਕੀ ਤੁਹਾਡੇ ਫਰਿੱਜ ਤੋਂ ਵੀ ਕਦੇ-ਕਦੇ ਬਦਬੂ ਆਉਂਦੀ ਆ? ਚਿੰਤਾ ਨਾ ਕਰੋ, ਕੁਝ ਸੌਖੇ ਤਰੀਕਿਆਂ ਨਾਲ ਇਹ ਸਮੱਸਿਆ ਹੱਲ ਹੋ ਸਕਦੀ ਆ। ਨੰਬਰ ਇੱਕ, ਫਰਿੱਜ ਵਿੱਚ ਇੱਕ ਖੁੱਲ੍ਹੀ ਪਿਆਲੀ ਸੋਡਾ ਰੱਖ ਦਿਓ, ਜਿਹਨੂੰ ਬੇਕਿੰਗ ਸੋਡਾ ਕਹਿੰਦੇ ਆ। ਬਦਬੂ ਤੁਰੰਤ ਗਾਇਬ ਹੋ ਜਾਵੇਗੀ। ਨੰਬਰ ਦੋ, ਨਿੰਬੂ ਦੇ ਛਿਲਕੇ ਜਾਂ ਕੌਫੀ ਦੇ ਬੀਜ ਫਰਿੱਜ ਵਿੱਚ ਰੱਖਣ ਨਾਲ ਵੀ ਤਾਜ਼ਗੀ ਰਹਿੰਦੀ ਆ। ਹਫ਼ਤੇ ਵਿੱਚ ਇੱਕ ਵਾਰ ਫਰਿੱਜ ਨੂੰ ਗਰਮ ਪਾਣੀ ਤੇ ਸਿਰਕੇ ਨਾਲ ਸਾਫ਼। ਹੁਣ ਤੁਹਾਡਾ ਫਰਿੱਜ ਰਹੇਗਾ ਹਮੇਸ਼ਾ ਤਾਜ਼ਗੀ ਨਾਲ ਭਰਪੂਰ। ਗਰਮੀਆਂ ਵਿੱਚ ਦੁੱਧ ਤੇ ਦਹੀਂ ਜਲਦੀ ਖਰਾਬ ਹੋ ਜਾਂਦੇ ਨੇ, ਉਹਨਾਂ ਨੂੰ ਬਚਾਉਣ ਦੇ ਤਰੀਕੇ। ਨੰਬਰ ਇੱਕ, ਦੁੱਧ ਉਬਾਲ ਕੇ ਠੰਡਾ ਕਰਕੇ ਫਰਿੱਜ ਵਿੱਚ ਰੱਖੋ, ਇਹ ਲੰਮੇ ਸਮੇਂ ਤੱਕ ਤਾਜ਼ਾ ਰਹੇਗਾ। ਨੰਬਰ ਦੋ, ਦਹੀਂ ਦੇ ਡੱਬੇ ਵਿੱਚ ਹਰੀ ਮਿਰਚ ਪਾ ਦਿਓ, ਦਹੀਂ ਖੱਟਾ ਨਹੀਂ। ਦੋਸਤੋ, ਰਸੋਈ ਵਿੱਚ ਕੀੜੀਆਂ ਜਾਂ ਕੀੜੇ ਆ ਜਾਣ ਤਾਂ ਬਹੁਤ ਔਖਾ ਕਰ ਦਿੰਦੇ ਨੇ। ਇਸ ਲਈ ਕੀੜੀਆਂ ਵਾਲੇ ਕੋਨੇ ਵਿੱਚ ਲਾਲ ਮਿਰਚ ਦਾ ਪਾਊਡਰ ਜਾਂ ਨਿੰਬੂ ਦਾ ਰਸ ਛਿੜਕੋ। ਨੰਬਰ ਦੋ, ਕੀੜੀਆਂ ਤੋਂ ਬਚਣ ਲਈ ਫਰਿੱਜ ਦੇ ਡੱਬਿਆਂ ਨੂੰ ਹਮੇਸ਼ਾ ਸਾਫ਼ ਤੇ ਤੇਜ਼ ਪੱਤਾ ਰੱਖੋ। ਰਸੋਈ ਨੂੰ ਹਮੇਸ਼ਾ ਤਾਜ਼ਾ ਤੇ ਸੁਗੰਧੀਦਾਰ ਰੱਖਣਾ ਹੈ ਤਾਂ ਨਿੰਬੂ ਦੇ ਛਿਲਕੇ ਉਬਾਲ ਕੇ ਉਸ ਵਿੱਚ ਪਾਣੀ ਨਾਲ ਫਰਸ਼ ਤੇ ਸਿੰਕ ਦੋਨਾਂ ਨੂੰ ਧੋਵੋ, ਬਦਬੂ ਵੀ ਖਤਮ ਹੋ ਜਾਵੇਗੀ ਤੇ ਰਸੋਈ ਰਹੇਗੀ ਹਮੇਸ਼ਾ ਚਮਕਦਾਰ। ਵੀਡੀਓ ਤਵਾ ਤੇ ਕੜਾਹੀ ਕਾਲੀ ਹੋ ਗਈ ਆ, ਚਿੰਤਾ ਨਾ ਕਰੋ, ਬੇਕਿੰਗ ਸੋਡਾ ਤੇ ਸਿਰਕਾ ਲਗਾ ਕੇ ਦਸ ਮਿੰਟ ਛੱਡ ਦਿਓ, ਫਿਰ ਮਲ ਕੇ ਧੋਵੋ, ਕਾਲਖ ਗਾਇਬ ਤੇ ਬਰਤਨ ਨਵੇਂ ਵਰਗੇ ਹੋ ਜਾਣਗੇ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।